ਕੱਲ ਤੁਹਾਡੇ ਬੇਟੇ ਦੀ ਬੀਤੀ ਸ਼ਾਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਕੀ ਰੰਜਿਸ਼ ਕੀ ਸੀ, ਕੀ ਕਾਰਨ ਪਤਾ ਲੱਗਿਆ ਕਿ ਗੋਲੀਆਂ ਚਲਾਈਆਂ ਗਈਆਂ?
ਨਾ ਨਾ, ਕੋਈ ਕਾਰਨ ਦਾ ਨਹੀਂ ਪਤਾ ਲੱਗਾ।
ਕੌਣ ਲੋਕ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਕੋਈ ਪਤਾ ਨਹੀਂ, ਅਣਪਛਾਤੇ ਹੀ, ਮੂੰਹ ਬੱਧੇ ਸੀ ਉਹਨਾਂ ਨੇ, ਵੇਖੇ ਨਹੀਂ ਅਸੀਂ।
ਪੁਲਿਸ ਵੱਲੋਂ ਕੀ ਵਿਸ਼ਵਾਸਨ ਦਵਾਇਆ ਗਿਆ? ਪੁਲਿਸ ਵੱਲੋਂ ਹੁਣ ਕੀ ਅਹ, ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਕਾਰਵਾਈ ਇਹੋ ਕੀਤੀ ਜਾਵੇ, ਜਿੱਦਾਂ ਮੇਰੇ ਪੁੱਤ ਨੂੰ ਇਦਾਂ ਕੀਤਾ, ਇਦਾਂ ਉਹਨਾਂ ਸਜ਼ਾ ਦਿੱਤੀ ਜਾਵੇ, ਸਖਤ ਕਾਰਵਾਈ ਕੀਤੀ ਜਾਵੇ। ਜਿੱਦਾਂ ਮੇਰੇ ਪੁੱਤ ਨੂੰ ਗੋਲੀਆਂ ਮਾਰੀਆਂ, ਜਿੱਥੇ ਲਿਆ ਕੇ ਮਾਰੀਆਂ ਉੱਥੇ ਮਾਰੀਆਂ ਜਾਣ।
ਜਗਰਾਜ ਸਿੰਘ ਦੀ ਮੈਰਿਜ ਹੋਈ ਸੀ?
ਹਾਂਜੀ।
ਕਿੰਨੀਆਂ ਗੋਲੀਆਂ ਜਿਹੜੀਆਂ ਜਗਰਾਜ ਸਿੰਘ ਦੇ ਲੱਗੀਆਂ?
ਉਹਦੇ ਚਾਰ ਪੰਜ ਗੋਲੀਆਂ ਵੱਜੀਆਂ।
ਚਾਰ ਗੋਲੀਆਂ।
ਹਾਂਜੀ।
ਜਗਰਾਜ ਸਿੰਘ ਦੀ ਮੈਰਿਜ ਨੂੰ ਕਿੰਨਾ ਚਿਰ ਹੋ ਗਿਆ ਸੀ?
ਉਹਨੂੰ ਚਾਰ ਮਹੀਨੇ ਹੋ ਗਏ।
ਚਾਰ ਮਹੀਨੇ।
ਹਾਂਜੀ।
ਕਿੰਨੇ ਭੈਣ ਭਰਾ ਨੇ ਜਗਰਾਜ ਸਿੰਘ?
ਉਹ ਤਿੰਨ ਭੈਣ ਭਰਾ।
ਦੱਸਿਆ ਜਾ ਰਿਹਾ ਕਿ ਉਹਨਾਂ ਦੇ ਫਾਦਰ ਦੀ ਮੌਤ ਜਿਹੜੀ ਆ ਪਹਿਲਾਂ ਹੋ ਚੁੱਕੀ ਸੀ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਫਾਦਰ ਦੀ ਮੌਤ ਨੂੰ?
ਉਹਨਾਂ ਨੂੰ ਹੋ ਗਏ ਬਾਰਾਂ ਤੇਰਾਂ ਸਾਲ।
ਤਾਂ ਹੁਣ ਘਰ ਦੇ ਵਿੱਚ ਜਿਹੜਾ ਵਾ ਕਮਾਈ ਦਾ ਸਾਧਨ ਕਿਸ ਤਰ੍ਹਾਂ ਦਾ?
ਕੋਈ ਵੀ ਨਹੀਂ, ਇਹ ਪੋਤੀ ਕਰਦਾ ਖੇਤੀਬਾੜੀ ਦਾ ਕੰਮ ਤੇ ਹੁਣ ਬਜ਼ੁਰਗ ਆ ਸਾਡਾ ਸਹੁਰਾ ਸਾਹਿਬ ਆ, ਤੇ ਮੈਂ ਚਾਹੇ ਉਹ ਮੇਰੀ ਨੂੰਹ ਆ, ਤੇ ਪੁੱਤ ਤੇ ਲੈ ਲਿਆ ਉਹਨਾਂ ਨੇ।
ਕੀ ਮੰਗ ਕਰਦੇ ਨੇ ਇਨਸਾਫ?
ਇਨਸਾਫ ਚਾਹੀਦਾ ਸਾਨੂੰ, ਇਨਸਾਫ ਮਿਲੇ ਸਾਨੂੰ।
ਪੁੱਤ ਘਰ ਮਰ ਸਾਨੂੰ ਕੀ ਪੁੱਛਦੇ ਜੋ ਸਾਡੇ ਜਾਂਦਿਆਂ ਨੂੰ ਤੇ ਲਹੂ ਲੁਹਾਨ ਹੋਇਆ ਸੀ। ਉਹ ਵੀਡੀਓ ਆਇਆ ਹੀ, ਕੈਮਰੇ 'ਚ ਆਇਆ ਸਭ ਕੁਛ, ਉਥੋਂ ਕਢਾ ਲਓ ਜੋ ਕੁਛ।
ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ? ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਪੁਲਿਸ ਵਾਲਾ ਪਤਾ ਨਹੀਂ ਕਿ ਆਉਂਦੀ ਆ, ਦੋ ਵਾਰ ਰਾਤੀ ਆਈ ਆ, ਆ ਹੁਣ ਆਏ ਆ ਤੇ ਹੁਣ ਤੇ ਚੁੱਪ ਕਰਕੇ ਚਲ ਗਏ।
ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਪਾਈ ਗਈ ਪੁਲਿਸ ਵੱਲੋਂ?
ਆਂਦੇ ਆ ਪਾਈ ਗਈ ਆ, ਸਾਨੂੰ ਤਾਂ ਦੱਸਿਆ ਨਹੀਂ ਪੁਲਿਸ ਵਾਲੇ, ਅਸੀਂ ਉੜਦੀ ਵਾਈ ਸੁਣੀ ਵੀ ਪਾਈ ਗਈ।
ਕਿੰਨੇ ਜਾਣਿਆਂ ਨੂੰ ਜਿਹੜਾ ਉਹ ਫੜ ਲਿਆ ਗਿਆ ਪੁਲਿਸ ਵੱਲੋਂ?
ਹੁਣ ਸਾਨੂੰ ਦੱਸਿਆ ਵਾ ਪੁਲਿਸ ਵਾਲਿਆਂ ਵੀ ਕਿੰਨੇ ਜਾਣਿਆਂ ਨੂੰ ਫੜਿਆ।
ਕੀ ਮੰਗ ਕਰਦੇ ਜੇ ਇਨਸਾਫ ਦੀ ਕੀ ਮੰਗ?
ਅਸੀਂ ਤਾਂ ਫਿਰ ਇਹੋ ਮੰਗ ਕਰਦੇ ਹਾਂ, ਇਨਸਾਫ ਹੋਵੇ, ਪਿੰਡ ਦੇ ਵਿੱਚ ਲਿਆ ਕੇ ਮਾਰਨ ਗੋਲੀਆਂ ਤੇ ਪਤਾ ਲੱਗ ਜਾਵੇ ਕਿ ਕਿਸ ਤਰ੍ਹਾਂ ਪੁੱਤ ਮਾਰੀ ਦੇ ਆ, ਇਸ ਤਰ੍ਹਾਂ ਪੁੱਤ ਮਰਦੇ ਆ। ਲੋਕਾਂ ਨੂੰ ਪਤਾ ਲੱਗ ਜਾਏ ਵੀ ਪੁੱਤ ਇਸ ਤਰ੍ਹਾਂ ਮਰਦੇ ਜੋ ਜੇ ਜਿਤਨਾ ਮਾਰਦੇ ਆ।
ਸਾਰੇ ਕਿਤੇ ਕਿਤੇ ਇਨਸਾਫ ਦੀ ਗੁਹਾਰ ਉਹ ਜ਼ਰੂਰ ਹੈ।
ਉਹ ਮੇਰਾ ਭਤੀਜਾ ਸੀ ਜਗਰਾਜ ਸਿੰਘ। ਕੱਲ੍ਹ ਸਾਡੇ ਇੱਥੇ ਪਿੰਡ 'ਚ ਮੇਲਾ ਸੀ ਤੇ ਉੱਥੇ ਸੇਵਾ ਕਰਦਾ ਰਿਹਾ ਸਾਰੀ ਦਿਹਾੜੀ। ਸ਼ਾਮਾਂ ਨੂੰ ਘਰ ਆਇਆ, ਘਰੋਂ ਫੇਰ ਉਹ ਵਾਪਸ ਜਾ ਰਿਹਾ ਸੀਗਾ। ਰਸਤੇ 'ਚ ਤਿੰਨ ਨੌਜਵਾਨ ਮਿਲੇ ਆ ਮੋਟਰਸਾਈਕਲ ਦੇ ਅੱਗੇ ਆਉਂਦੇ, ਜਿਹਨੇ ਉਹਨਾਂ ਨੂੰ ਆਵਾਜ਼ ਮਾਰੀ ਆ, ਉਹ ਅੱਗਿਓਂ ਹੱਥ ਮਿਲਾਉਣ ਲੱਗਾ। ਉਹਨਾਂ ਚਸ਼ਮਦੀਦ ਗਵਾਹ ਦੱਸਦੇ ਤੇ ਉਹਨਾਂ ਅੱਗਿਓਂ ਫਾਇਰਿੰਗ ਕਰਤੀ। ਪਹਿਲੀ ਗੋਲੀ ਉਹਦੇ ਗਿੱਟੇ 'ਚ ਵੱਜੀ ਆ ਤੇ ਉਹ ਡਿੱਗ ਪਿਆ, ਤੇ ਦੂਜੀਆਂ ਦੋ ਤਿੰਨ ਗੋਲੀਆਂ ਹੋਰ ਮਾਰੀਆਂ। ਫਿਰ ਇੱਥੋਂ ਕੁਝ ਨੌਜਵਾਨਾਂ ਨੂੰ ਚੁੱਕ ਕੇ ਤੇ ਮੱਤੇ ਵੱਲ ਖੜਿਆ, ਉਹਨਾਂ ਜਵਾਬ ਦੇ ਦਿੱਤਾ। ਫਿਰ ਹੋਠੀ ਲੱਗ ਗਿਆ ਤੇ ਹੋਠੀ ਜਾ ਕੇ ਉਹ ਪੂਰਾ ਹੋ ਗਿਆ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਇਹ ਗੁੰਡਾਗਰਦੀ ਨੂੰ ਨੱਥ ਪਾਉਣੀ ਚਾਹੀਦੀ ਆ। ਤੇ ਮਾੜੀ ਮਾੜੀ ਗੱਲ ਤੋਂ ਨਾ ਕੋਈ ਇਹਨਾਂ ਦੀ ਜ਼ਮੀਨਾਂ ਦੇ ਰੌਲੇ, ਨਾ ਕੋਈ ਪੈਲੀ ਬੰਨਾ ਉਹਦੇ ਵੱਟ ਦਾ ਰੌਲਾ, ਤੇ ਮਾੜੀ ਜਿਹੀ ਗੱਲ ਤੇ ਇੱਕ ਦੂਜੇ ਨੂੰ ਗੋਲੀਆਂ ਮਾਰ ਦਿੰਦੇ, ਜੋ ਇਦਾਂ ਨਹੀਂ ਹੋਣਾ ਚਾਹੀਦਾ।
ਕਿੰਨੀ ਕੁ ਉਮਰ ਸੀ ਤੇ ਕੀ ਵਿਆਹੇ ਸੀ?
ਹਾਂਜੀ, ਥੋੜਾ ਚਿਰ ਅਹ ਸਤਾਈ ਚੌਵੀ ਫਰਵਰੀ ਨੂੰ ਵਿਆਹ ਹੋਇਆ ਇਹਦਾ ਤੇ ਤੀਹ ਕੁ ਤੀਹ ਬੱਤੀ ਸਾਲ ਉਮਰ ਸੀਗੀ ਤੇ ਖੇਤੀਬਾੜੀ ਕਰਦਾ ਸੀ, ਝੋਨਾ ਲਾਇਆ ਵਾ, ਕੋਈ ਗੱਲ ਨਹੀਂ ਇਹੋ ਜਿਹੀ।
ਬੱਚਾ ਵੀ ਹੈ ਕੋਈ ਕਿ ਨਹੀਂ?
ਨਹੀਂ, ਬੱਚਾ ਜੇ ਕੋਈ ਨਹੀਂ। ਚੌਵੀ ਫਰਵਰੀ ਨੂੰ ਵਿਆਹ ਹੋਇਆ, ਬੱਚਾ ਜੇ ਕੋਈ ਨਹੀਂ ਹੈ।
ਫੈਮਿਲੀ ਦੇ ਵਿੱਚ ਕੌਣ ਕੌਣ ਸੀ?
ਫੈਮਿਲੀ 'ਚ ਇੱਕ ਭਤੀਜੀ ਆ, ਮੰਮੀ ਆ ਉਹਦੀ, ਘਰ ਦੀ ਆ ਤੇ ਭਰਾ ਇੱਕ ਵੱਡਾ ਉਹਦਾ।
ਕੀ ਮੰਗ ਕਰਦੇ? ਹੁਣ ਤੱਕ ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਆਈ ਕੋਈ ਸਾਹਮਣੇ?
ਫੁਟੇਜ ਤੇ ਆਈ ਆ, ਹੁਣ ਪੁਲਿਸ ਵੇਖੋ ਵੈਰੀਫਾਈ ਕੀ ਕਰਦੀ ਆ, ਬੰਦਿਆਂ ਦੀ ਪਛਾਣ ਕਰਦੀ ਆ, ਅਰੈਸਟ ਕਰਦੀ, ਕੀ ਕਰਦੀ ਕੀ ਨਹੀਂ ਕਰਦੀ, ਇਹ ਤੇ ਹੁਣ ਪੁਲਿਸ ਦਾ ਕੰਮ ਆ ਅੱਗੇ।
ਕੀ, ਅਹ, ਪੁਲਿਸ ਅਧਿਕਾਰੀ ਪਹੁੰਚ ਗਏ ਸੀ ਮੌਕੇ ਤੇ?
ਮੈਨੂੰ ਮੈਂ ਤਾਂ ਕਦੇ ਗਿਆ, ਮੈਨੂੰ ਤਾਂ ਰਾਤ ਦੇ ਇੱਕ ਵਜੇ ਪਤਾ ਲੱਗਾ, ਮੈਂ ਫਿਰ ਸਵੇਰੇ ਆਇਆ। ਉੱਦਾਂ ਰਾਤੀ ਪਹੁੰਚ ਗਏ ਸੀ ਪੁਲਿਸ ਅਧਿਕਾਰੀ ਆਏ ਤੇ ਦੋ ਕੁ ਵਾਰ ਰਾਤ ਘਰ ਵੀ ਆਇਆ ਤੇ ਹਸਪਤਾਲ ਪਹੁੰਚ ਗਈ ਸੀ ਪੁਲਿਸ।
ਕੋਈ ਹੁਣ ਤੱਕ ਗ੍ਰਿਫਤਾਰੀ?
ਨਹੀਂ, ਅਜੇ ਤੱਕ ਨਹੀਂ ਕੋਈ ਗ੍ਰਿਫਤਾਰੀ ਹੋਈ।
ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ ਜਿੱਦਾਂ ਦੇ ਆ ਗੁੰਡਾ?
ਸਰਕਾਰਾਂ ਨੂੰ ਕਹਿਣਾ ਚਾਹੁੰਦਾ ਕਾਨੂੰਨ ਵਿਵਸਥਾ ਠੀਕ ਕੀਤੀ ਜਾਵੇ ਤੇ ਘਰ ਘਰ ਜਿਹੜੇ ਵੈਨ ਪੈਂਦੇ ਆ ਬੰਦ ਹੋਣੇ ਚਾਹੀਦੇ ਆ।
ਜਗਰਾਜ ਸਿੰਘ ਹੈ। ਇਹਦਾ ਕੱਲ ਜਿਹੜਾ ਇਹ ਅਣਪਛਾਤੇ ਬੰਦੇ ਤਿੰਨ ਜਿਹੜੇ ਆ ਉਹ ਗੋਲੀਆਂ ਮਾਰ ਕੇ ਸ਼ਾਮੀ ਕਤਲ ਕਰ ਗਏ ਤੇ ਜਿਸ ਸੰਬੰਧੀ ਮੁੱਖ ਅਫਸਰ ਥਾਣਾ ਮਹਿਤਾ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ, ਤਫਤੀਸ਼ ਜਾਰੀ ਹੈ। ਜੋ ਵੀ ਸਾਹਮਣੇ ਤੱਥ ਆਉਣਗੇ ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਕੋਈ ਪੁਰਾਣੀ ਰੰਜਿਸ਼ ਸੀ ਜਾਂ ਫਿਰ ਕੋਈ ਝਗੜਾ ਚੱਲਦਾ ਪਿਆ ਸੀ?
ਇਹਦੇ ਬਾਰੇ ਜਿਹੜੇ ਆ ਇਸ ਮੁਕੱਦਮੇ ਦੇ ਤਫਤੀਸ਼ੀ ਜਾਂ ਮੇਰੇ ਤੋਂ ਸੀਨੀਅਰ ਅਫਸਰ ਹੀ ਦੱਸ ਸਕਦੇ ਨੇ।
ਕੌਣ ਹੈਗੇ ਸੀ ਬੰਦੇ ਜਿਨ੍ਹਾਂ ਨੇ ਕਤਲ ਕੀਤਾ ਵਾ ਤੇ ਅਹ, ਪਹਿਚਾਣ ਹੋਈ ਉਹਨਾਂ ਦੀ?
ਇਹਦੇ ਬਾਰੇ ਤਫਤੀਸ਼ ਜਾਰੀ ਹੈ।
ਕਿਉਂਕਿ ਸਰ, ਕੱਲ ਰਾਤ ਦੀ ਸੱਤ ਵਜੇ ਦੀ ਘਟਨਾ, ਕਾਫੀ ਵਕਤ ਹੋ ਚੁੱਕਾ ਵਾ।
ਤੇ-
ਗੁਰਦੁਆਰੇ ਦੇ ਬਾਹਰ ਘਟਨਾ ਵਾ, ਲੱਗਦਾ ਸਵਾਲ ਕਾਫੀ ਵੱਡੇ ਖੜੇ ਹੋਏ ਦਿਹਾਤੀ ਪੁਲਿਸ ਦੇ ਉੱਤੇ। ਕੋਈ ਤਾਂ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਗਈ?
ਕਾਰਵਾਈ ਮੁਕੱਦਮਾ ਦਰਜ ਕੀਤਾ ਵਾ, ਤਫਤੀਸ਼ ਜਾਰੀ ਹੈ ਤੇ ਜਲਦੀ ਤੋਂ ਜਲਦੀ ਟਰੇਸ ਕਰਕੇ ਮੁਕੱਦਮਾ ਜਿਹੜਾ ਅਸਲ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਨਹੀਂ, ਅਜੇ ਨਾਮਲੂਮ ਹੈ, ਨਾਮਲੂਮ।
ਬਾਈ ਨੇਮ ਪਰਚਾ ਦਰਜ?
ਹਾਂਜੀ।
ਕੋਈ ਪਹਿਚਾਣ ਹੋ ਪਾਈ ਉਹਨਾਂ ਦੀ?
ਤਫਤੀਸ਼ ਜਾਰੀ ਹੈ, ਬਾਕੀ ਸੀਨੀਅਰ ਅਫਸਰ ਕਰ ਰਹੇ ਨੇ।
ਪਰਿਵਾਰ ਵੱਲੋਂ ਕੀ ਅਹ, ਕਿਹਾ ਗਿਆ?
ਕੀ ਕਹਿ ਰਿਹਾ ਪਰਿਵਾਰ ਕੀ ਕੋਈ ਰੰਜਿਸ਼ ਕੋਈ ਪੁਰਾਣੀ ਕਿਸੇ ਦੀ ਮੁੰਡੇ ਦੀ?
ਉਹ ਸਾਰੇ ਅਫਸਰ ਜਿਹੜੇ ਆ ਤਫਤੀਸ਼ ਕਰ ਰਹੇ ਹਨ, ਜੋ ਵੀ ਗੱਲ ਸਾਹਮਣੇ ਆਊਗੀ ਉਸ ਮੁਤਾਬਕ ਕਾਰਵਾਈ ਅਮਲ ਚ ਲਿਆਂਦੀ
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਆਸ-ਪਾਸ ਪੂਰੇ?
ਕਰ ਕੀਤੇ ਜਾ ਰਹੇ, ਸਾਰੇ ਅਫਸਰ ਕਰ ਰਹੇ ਨੇ।